ਜਸਵੀਰ ਸਿੰਘ ਜੀ ਨੂੰ ਕਿ ਔਰ ਬੀਬੀ ਜੀ ਨੂੰ ਅਵਾਰਡ ਤੇ ਬੀਬੀ ਹਰਮਨਪ੍ਰੀਤ ਕੌਰ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਤੋਂ ਜਿਹੜੇ ਆਏ ਨੇ।
ਬੀਬੀ ਹਰ ਹਰਮਨਪ੍ਰੀਤ ਕੌਰ ਜਿਹੜੇ ਕਿ ਜਿਹਨੇ ਕਿ ਉੱਥੇ ਪੁਲਿਸ ਵਾਲੇ ਨੂੰ ਦਬਕਾ ਮਾਰਿਆ ਸੀਗਾ ਜਾਂ ਕਿਹਾ ਸੀਗਾ ਵੀ ਜੇ ਮੇਰੀ ਪੈ ਗਈ ਫੇਰ, ਉਹਦਾ ਸਨਮਾਨ ਕਰਦੇ ਹੋਏ ਸ਼੍ਰੋਮਣੀ ਅਕਾਲੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਸਿਮਰਨਜੀਤ ਸਿੰਘ ਮਾਨ।
ਬੀਬੀ ਜੀ ਦੇ ਮਾਤਾ ਪਿਤਾ ਜਿਹੜੇ ਨਾਲ ਆਏ ਨੇ, ਸਟੇਜ ਤੇ ਆ ਜਾਓ ਪਲੀਜ਼, ਕਿਰਪਾ ਕਰਕੇ।
ਇਹ ਨੇ ਬੀਬੀ ਹਰਮਨਪ੍ਰੀਤ ਕੌਰ, ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਪੁਲਿਸ ਦੇ ਨਾਲ ਪੂਰੀ ਜ਼ਬਰਦਸਤ ਬਹਿਸ ਕੀਤੀ ਤੇ ਜੁਰਤ ਦਿਖਾ ਕੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਦਾਖਲ ਹੋਈ। ਉਹਨਾਂ ਨੂੰ ਮਾਈ ਭਾਗ ਕੌਰ ਦਾ ਸਨਮਾਨ ਦੇ ਰਹੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪਾਰਟੀ ਤੇ ਦਿੱਤਾ ਜਾ ਰਿਹਾ ਸਿਮਰਨਜੀਤ ਸਿੰਘ ਮਾਨ ਤੇ ਬਾਕੀਆਂ ਵੱਲੋਂ।
ਪਿੰਡ ਕਾਂਗੜ ਦੀ ਸਮੁੱਚੀ ਦੀਨਾ ਕਾਂਗੜ ਦੀ ਸਾਧ ਸੰਗਤ, ਨਗਰ ਪੰਚਾਇਤ ਦੀਨਾ ਸਾਹਿਬ ਦਾ ਸਮੂਹ ਨਗਰ ਵੱਲੋਂ ਅਤੇ ਜ਼ਿਲ੍ਹਾ ਜਥੇਬੰਦੀ ਮੋਗੇ ਵੱਲੋਂ ਸਰਦਾਰ ਮਾਨ ਸਾਹਿਬ ਦਾ ਸਨਮਾਨ ਹੋਣਾ। ਮੈਂ ਬੇਨਤੀ ਕਰਾਂ ਕਿ ਉਹ ਅੱਗੇ ਆਉਣ। ਬੋਲੇ ਸੋ ਨਿਹਾਲ। ਭਾਈ ਅਵਤਾਰ ਸਿੰਘ ਖੰਡਾ ਅਮਰ ਰਹੇ, ਭਾਈ ਹਰਦੀਪ ਸਿੰਘ ਨਿੱਝਰ ਅਮਰ ਰਹੇ, ਭਾਈ ਦੀਪ ਸਿੱਧੂ ਜਿੰਦਾਬਾਦ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ। ਬੋਲੇ ਸੋ ਨਿਹਾਲ।
ਸੋ ਇੱਥੇ।
ਜ਼ਿਲ੍ਹਾ ਜਥੇਬੰਦੀ ਮਾਨ ਸਾਹਿਬ ਜੀ ਦਾ ਸਨਮਾਨ ਕਰ ਰਹੇ ਨੇ ਤੇ ਆਉਣ ਹਰਪਾਲ ਸਿੰਘ ਜੀ ਕੁੱਤਾ, ਬਲਦੇਵ ਸਿੰਘ ਜੀ ਗਾਲਾ, ਜਥੇਦਾਰ ਬਲਰਾਜ।